ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਕੈਬਨਿਟ ਮੰਤਰੀ ਹਰਭਜਨ ਸਿੰਘ ETO ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਹਰਭਜਨ ਸਿੰਘ ਨੇ ਕਿਹਾ ਕਿ ਮੈਨੂੰ ਰਾਜਾ ਵੜਿੰਗ ਤੋਂ ਜਾਨ ਦਾ ਖਤਰਾ ਹੈ, ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਾਂ। ਇਸ ਦੇ ਨਾਲ ਹੀ ਪ੍ਰਤਾਪ ਬਾਜਵਾ ਦੇ ਬੈਂਡ ਬਾਜੇ ਵਾਲੇ ਬਿਆਨ ਤੇ ਹਰਭਜਨ ਸਿੰਘ ETO ਨੇ ਕਿਹਾ ਕਿ ਬਾਜਵਾ ਨੇ ਮੁਆਫੀ ਨਹੀਂ ਮੰਗੀ ਤਾਂ ਅਸੀਂ ਕਾਰਵਾਈ ਕਰਾਂਗੇ। ਉਹਨਾਂ ਆਖਿਆ ਕਿ ਪ੍ਰਤਾਪ ਬਾਜਵਾ ਨੂੰ ਜੋ ਅਹੁਦੇ ਮਿਲੇ ਤਾਂ ਇਸੇ ਕਮਿਊਨਿਟੀ ਤੋਂ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਮੈਨੂੰ ਮਾਣ ਹੈ ਕਿ ਮੈਂ ਇਸ ਕਮਿਊਨਿਟੀ ਤੋਂ ਹਾਂ।
ਜੋ ਪ੍ਰਤਾਪ ਬਾਜਵੇ ਨੇ ਤੇ ਰਾਜੇ ਵੜਿੰਗ ਨੇ ਬਿਆਨ ਦਿੱਤੇ, ਉਹ ਤੁਸੀਂ ਸਾਰਿਆਂ ਨੇ ਸੁਣ ਲਏ। ਔਰ ਮੈਨੂੰ ਨਿੱਜੀ ਤੌਰ ਤੇ ਇੰਨਾ ਦੁੱਖ ਲੱਗਿਆ ਸੁਣ ਕੇ ਕਿ ਇੰਨੀ ਸੌੜੀ, ਇੰਨੀ ਤੰਗਦਿਲੀ, ਇੰਨੇ ਮੰਦਭਾਗੇ ਬਿਆਨ ਇੱਕ ਕਿਸੇ ਪਾਰਟੀ ਦੇ ਸੀਨੀਅਰ ਲੀਡਰ, ਜਿਹੜਾ ਵਿਜ਼ਨ ਇਹ ਰੱਖਦੇ ਨੇ, ਤਾਂਘ ਇਹ ਰੱਖਦੇ ਨੇ ਕਿ ਅਸੀਂ ਮੁੱਖ ਮੰਤਰੀ ਬਣਨਾ ਆ, ਉਹ ਇਹੋ ਜਿਹੇ ਬਿਆਨ ਵੀ ਦੇ ਸਕਦੇ ਨੇ, ਇਹੋ ਜਿਹੇ ਬਿਆਨ ਵੀ ਕਰ ਸਕਦੇ ਨੇ। ਇੱਕ ਰੈਲੀ ਦੇ ਵਿੱਚ ਬੈਠੇ ਹੋ, ਰੈਲੀ ਮਨਰੇਗਾ ਬਚਾਓ ਸੀ, ਨਾਂ ਰੱਖਿਆ ਸੀਗਾ ਮਨਰੇਗਾ ਬਚਾਓ। ਕੋਈ ਮਨਰੇਗਾ ਦਾ ਉੱਥੇ ਨਾਂ ਨਹੀਂ ਆਇਆ, ਚੀਕਾਂ ਨਿਕਲ ਗਈਆਂ ਉੱਥੇ ਉਹਨਾਂ ਦੀਆਂ, ETO, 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 ETO. ਕੋਈ ਗੱਲ ਹੀ ਨਹੀਂ ਹੋਰ ਕੀਤੀ।
ਜਿੰਦਾਬਾਦ!
ਹੁਣ ਮੈਨੂੰ ਦੱਸੋ, ਕਿੰਨੇ ਜਾਣੇ ਆਪਾਂ ਖੜੇ ਆ, ਮੀਡੀਆ ਵੀ ਦੇਖ ਰਿਹਾ ਹੈ। ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਜੀ ਬੈਂਡ ਵਾਜੇ ਦਾ ਕੰਮ ਕਰਦੇ ਸੀਗੇ। ਮੈਂ ਤੇ ਕਈ ਚੈਨਲਾਂ ਤੇ ਦੱਸਿਆ, ਮੈਂ ਤੇ ਜਦੋਂ ਮੰਤਰੀ ਬਣਿਆ ਸੀਗਾ ਉਦੋਂ ਵੀ ਦੱਸਿਆ, ਸਾਰੇ ਥਾਵਾਂ ਤੇ ਹੀ ਕੀਤਾ। ਉਹਨਾਂ ਨੇ ਮੈਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਜਿਹੜਾ ਪੜ੍ਹਾਇਆ ਆ, ਮੇਰਾ ਭਰਾ ਆ, ਕਲਾਂਟ ਲੈ ਕੇ ਆਇਆ। ਮੇਰੇ ਪਿਤਾ ਜੀ ਇਹ ਕਲਾਂਟ ਵਜਾਉਂਦੇ ਸੀਗੇ। ਇੱਕ ਗੱਲ ਵੇਖ ਲਓ, ਇਹਦੇ ਚ 10 ਤੇ 10 ਨੌ ਲੱਗਦੇ ਨੇ, 10 ਤੇ 9, 10 ਨੌ। ਇਹ ਦਸਾਂ ਨੌਹਾਂ ਦੀ ਕਿਰਤ ਆ। ਦਸਾਂ ਨੌਹਾਂ ਦੀ ਕਿਰਤ ਕਿਸੇ ਬੰਦੇ ਨੇ ਕਰਕੇ ਆਪਣੇ ਬੱਚੇ ਦੇ ਮੂੰਹ ਦੇ ਵਿੱਚ ਪਾਈ ਹੋਵੇ ਤੇ ਰੱਬ ਨੇ ਸੁਣਨੀ ਆ ਕਿ ਨਹੀਂ ਸੁਣਨੀ? ਰੱਬ ਸੁਣੂਗਾ ਕਿ ਨਹੀਂ ਸੁਣੂਗਾ? ਅੱਜ ਤੁਸੀਂ ਇਹ ਮਜ਼ਾਕ ਉਡਾਉਂਦੇ ਹੋ ਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ, ਅਸੀਂ ਇਹਦਾ ਬੈਂਡ ਵਜਾ ਦਿਆਂਗੇ। ਇਹ ਬੈਂਡ ਵਜਾਉਂਦਾ ਹੁੰਦਾ ਸੀਗਾ, ਬੈਂਡ ਵਜਾਉਂਦੇ ਸੀਗੇ, ਕੋਈ ਸਮਗਲਿੰਗ ਤਾਂ ਨਹੀਂ ਕੀਤੀ, ਕੋਈ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਤਾਂ ਨਹੀਂ ਕੀਤੀ, ਕਿਸੇ ਨਾਲ ਧੱਕੇਸ਼ਾਹੀ ਤਾਂ ਨਹੀਂ ਕੀਤੀ, ਮਿਹਨਤ ਕੀਤੀ ਆ। ਇਹ ਤੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।